ਕਰ ਸਟਾਰਟ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਹੋਪ ਸਾਰੇ ਘੈਂਟ ਹੋਵੋਗੇ। ਗਾਜਣੇ ਵਾਲੇ ਚੈਨਲ ਸਾਡਾ ਬਹੁਤ ਬਹੁਤ ਸਵਾਗਤ ਆ। ਤੇ ਆਪਾਂ ਵੀ ਲਾਗੇ ਸੀਜ਼ਨ ਲਾਉਣ ਤੂੜੀ ਦਾ, ਤੇ ਪਹਿਲਾਂ ਵੀ ਆਪਾਂ ਤੁਹਾਨੂੰ ਪਤਾ ਲਾਇਆ ਸੀਗਾ। ਤੇ ਪਹਿਲਾਂ ਆਪਣੇ ਨਾਲ ਮੁੰਡਾ ਜਿਹੜਾ ਚੜਿੱਕੋ ਸੀਗਾ ਗੋਰਾ, ਉਹ ਨਹੀਂ ਲੱਗਿਆ, ਤੇ ਇੱਕ ਨਿਊਟਨ ਨਹੀਂ ਲੱਗਿਆ ਆਪਣੇ ਨਾਲ, ਤੇ ਦੋ ਮੁੰਡੇ ਆਪਣੇ ਨਵੇਂ ਲੱਗੇ ਆ। ਸਟਾਰਟ ਅਸੀਂ ਦੁਪਹਿਰੇ ਹੁਣ ਟਾਈਮ ਵੱਜ ਗਿਆ ਹੋਣਾ 3, 5:30 ਹੋ ਗਏ ਆ, ਤਾਂ ਵਲੌਗ ਸਟਾਰਟ ਕੀਤਾ ਏ। ਕਰਨ ਦਾ ਪਹਿਲਾਂ ਹੀ ਟਾਈਮ ਨਹੀਂ ਲੱਗਿਆ, ਕਿਉਂਕਿ ਪਹਿਲਾ ਦਿਨ ਆ, ਤੁਹਾਨੂੰ ਪਤਾ ਹੀ ਹੈ, ਫਿਰ ਕਾਹਲੀ ਹੁੰਦੀ ਹੈ ਕੰਮ ਦੀ ਵੀ, ਹਨਾ, ਕੰਮ ਵੀ ਨਾਲ ਜ਼ਰੂਰੀ ਹੈ। ਤੇ ਅਸੀਂ ਹੁਣ 10 ਮਿੰਟ ਟਰਾਲੀ ਆਉਂਦੀ ਹੈ ਨਾ?
ਹਾਂਜੀ।
10 ਮਿੰਟ ਟਰਾਲੀ ਆਉਂਦੀ ਆ ਤੇ
10 ਮਿੰਟ ਟਰਾਲੀ ਆਉਂਦੀ ਹੈ, 1 ਵਜੇ ਸਟਾਰਟ ਕੀਤੀ ਸੀ
1 ਵਜੇ ਸਟਾਰਟ ਕੀਤੀ ਆ। ਹੋਰ ਜੀ ਕੀ ਹਾਲ ਆ ਜੀ?
ਵਧੀਆ। ਸਾਨੂੰ ਤੂੜੀ ਲਾਉਂਦੇ ਆ ਜੀ ਅਸੀਂ ਤੇ ਬੰਦਾ ਮਿਲਣ ਆਇਆ ਸੀ।
ਸਾਰੀ ਫਿਟਿੰਗ ਕਰੀ ਜਾਂਦੇ ਆ, ਅੰਦਰ ਚੱਲਦੇ ਤੁਹਾਨੂੰ ਦਿਖਾਉਂਦੇ ਆ ਗੱਲਬਾਤ। ਤੇ hard work ਆ ਪੂਰਾ।
ਪਹਿਲਾਂ ਹੀ ਆਪਾਂ ਨਵੇਂ ਮੁੰਡੇ ਨਾਲ ਕੁਛ ਵਿਚਾਰ ਕੁ ਪੁੱਛ ਲੈਂਦੇ ਵੀ ਕਿੱਦਾਂ ਦਾ ਲੱਗਦਾ ਸੀਜ਼ਨ ਲਾ ਕੇ। ਆਹ ਨਵਾਂ ਮੁੰਡਾ ਬੈਠਾ ਸੀ, ਪਹਿਲਾਂ ਨਵੇਂ ਮੁੰਡੇ ਨੂੰ ਪੁੱਛ ਲਓ ਜੀ।
ਸੇਵ ਕਰ ਲੈਣ, ਸੇਵ ਕਰਕੇ ਹੋਊ।
ਹੁਣ ਆਪਾਂ ਮੁੰਡੇ ਕੋਲ ਚੱਲਦੇ ਜਿਹੜੇ ਆਪਣੇ ਨਵੇਂ ਸੀਜ਼ਨ ਲਾਉਣ ਲੱਗਿਆ ਜੀ ਆਪਣੇ ਨਾਲ ਨਵਾਂ ਜੀ, ਤੇ ਇਹਨੂੰ ਪੁੱਛਦੇ ਹਾਂ ਜੀ ਆਪਾਂ ਵੀ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਸੀਜ਼ਨ, ਵੀ ਕਿਵੇਂ ਵਧੀਆ ਹਾਲਤ ਜਾਂ ਕਿ ਕਿਵੇਂ ਆ ਜੀ। ਹਾਂਜੀ ਬਾਈ, ਦੱਸੋਗੇ ਤੁਸੀਂ ਫਿਰ ਪਹਿਲੀ ਵਾਰ ਲੱਗੇ ਸੀਜ਼ਨ ਲਾਉਣ ਜੀ, ਵੀ ਮੰਡੀ ਨਾਲੋਂ ਤੁਹਾਨੂੰ ਕਿੱਦਾਂ ਦਾ ਲੱਗਦਾ ਜੀ?
ਬਾਈ, ਮੰਡੀ ਨਾਲੋਂ ਕੰਮ ਸੈੱਟ ਆ, ਮਿਹਨਤ ਆ, ਪਰਦੇ ਨਹੀਂ ਪਾਉਣੇ ਚਾਹੀਦੇ।
ਇਹ ਤਾਂ ਹੈ, ਇਹ ਤਾਂ hard work ਆ ਆਪਣਾ ਯਾਰ। ਕੰਮ ਦਾ ਕੋਈ ਵੀ ਕੰਮ ਕੋਈ ਵੀ ਕਰਨਾ ਹੋਵੇ, ਕੰਮ ਕੋਈ ਨਹੀਂ ਮਾੜਾ ਹੁੰਦਾ।
ਹਾਂਜੀ, ਹਾਂਜੀ।
ਆਪਾਂ ਹੁਣ ਪਹਿਲਾਂ ਤੂੰ ਇਹ ਕਰਦਾ ਵੀਰੇ ਆਪਣਾ ਵਾਲ ਕਟਿੰਗ ਦਾ ਕੰਮ, ਤੇ ਮੈਂ ਪੇਂਟ ਦਾ ਕੰਮ ਕਰਦਾ, ਇਹ ਮੁੰਡਾ ਪੇਂਟ ਦਾ ਕੰਮ ਕਰਦਾ।
ਹਾਂਜੀ।
ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਹਾਂ, ਇਹ ਤਾਂ ਹੈ ਵੀਰੇ। ਹੁਣ ਆਪਣੇ ਤੇ ਲਾ ਲਾ ਵੀਰੇ, ਇਹ ਨਾ ਆਪਣਾ ਪੂਰਾ hard work ਆ ਆਪਣਾ। ਐ ਮਿਹਨਤ ਦੀ ਕਮਾਈ ਆ, ਇਹ ਕੋਈ ਪੜਦਾ ਤਾਂ ਹੈ ਨਹੀਂ ਬਈ। 300 ਰੁਪਇਆ ਚੱਲਦਾ ਟਰਾਲੀ ਦਾ, ਤੁਹਾਨੂੰ ਆਪ ਹੀ ਹੁਣ YouTube ਤੇ ਪਤਾ ਲੱਗ ਜੂਗਾ। ਤੇ ਅਸੀਂ 10 ਲਾਈਆਂ ਟਰਾਲੀਆਂ, ਇਹ ਆਪਣੀ 12 ਵਜੇ ਮਸ਼ੀਨ ਚੱਲੀ ਸੀਗੀ। ਤੇ ਅੰਦਰ ਵੀ ਤੁਹਾਨੂੰ ਦਿਖਾਉਣਾ ਕਿੱਥੇ ਤੂੜੀ ਲਾਈ ਜਾਂਦੇ। ਔਖਾ ਬਹੁਤ ਆ ਤੇ ਗਰਮੀ 'ਚ।
ਠੀਕ ਹੈ ਜੀ। ਚਲੋ ਜੀ।
ਸਾਰਾ ਤੁਹਾਨੂੰ ਪਤਾ ਹੀ ਆ, ਅੱਗੇ ਵੀ ਵੀਡੀਓ ਦੇਖਿਆ ਤੁਹਾਡੀਆਂ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਨੂੰ।
ਕਹਿੰਦੇ ਬਾਈ ਆਪਣੇ
ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ, ਬੈਲ ਆਈਕਨ ਦਬਾਉਣਾ ਭੁੱਲਿਓ।
ਵੀਡੀਓ ਵਧੀਆ ਲੱਗਦੀਆਂ ਤਾਂ।
ਕਹਿੰਦੇ ਬਾਈ ਆਪਣੇ ਨਾਲ ਇੱਕ ਮੁੰਡਾ ਨਵਾਂ ਹੋਰ ਵੀ ਲੱਗਾ ਜੀ।
ਉਹ ਅੰਦਰ ਆ ਗਿਆ ਹਰਮਨ।
ਹਾਂ, ਮਾੜੀ ਜਿਹੀ ਆਪਾਂ ਉਹਦੀ ਵੀ ਇੰਟਰਵਿਊ ਕਰਵਾ ਦਿੰਦੇ, ਜਸਮਨ ਆ ਜੀ ਆਪਣੇ ਨਾਲ ਮੁੰਡਾ।
ਪਹਿਲੀ ਵਾਰ ਲੱਗਾ ਸਾਡੇ ਨਾਲ।
ਹਾਂ, ਉਹ ਨਵਾਂ ਲੱਗਾ ਜੀ ਮੁੰਡਾ, ਉਹਦੀ ਮਾੜਾ ਮੋਟਾ ਪੁੱਛ ਲੈਂਦੇ ਹਾਂ ਹਾਲ ਚਾਲ ਜੀ, ਵੀ ਕਿਵੇਂ ਲੱਗਦਾ ਜੀ ਤੁਹਾਨੂੰ ਸੀਜ਼ਨ?
ਪੁੱਛਣਾ ਹੀ ਪੈਣਾ। ਅੰਦਰ ਲੈ ਕੇ ਜਾਣਾ ਹੁਣ।
ਚਲੋ ਆਜੋ ਜੀ। ਆਜੋ ਜੀ ਮੇਰੇ ਦੋਸਤੋ, ਜਿਹੜੇ ਬਰਾਂਡੇ 'ਚ ਆਪਾਂ ਤੂੜੀ ਪਾ ਰਹੇ ਹਾਂ, ਤੁਹਾਨੂੰ ਆਪਾਂ ਉੱਥੇ ਲੈ ਕੇ ਚੱਲਦੇ ਹਾਂ ਤੇ ਕੁਛ ਕੁ ਬੰਦੇ ਨੂੰ, ਨਵੇਂ ਬੰਦੇ ਨੂੰ ਪੁੱਛਦੇ ਹਾਂ ਆਪਾਂ ਵੀ ਤੁਹਾਨੂੰ ਸੀਜ਼ਨ ਕਿੱਦਾਂ ਦਾ ਲੱਗਦਾ ਜੀ।
ਆਹ ਦੇਖੋ ਬਈ, ਸੁਬਾਹ ਦੀ ਇਹ ਚ ਹੀ ਪਾਈ ਜਾਂਦੇ ਤੂੜੀ ਇਹ ਵੀ।
ਆ ਰਹੇ ਜੀ।
ਆ ਬਈ ਇੱਥੇ ਆਪਣੇ ਮੂਹਰੇ ਸਪੋਰਟਾਂ ਲੱਗੀ ਜਾਂਦੀਆਂ ਨੇ। ਉਹਦੇ ਸਿਰੇ ਤੇ ਦਿਖਾ ਤੂੜੀ, ਉਹ ਸਿਰੇ ਤੇ ਪੈਂਦੀ। ਇਹਨਾਂ ਨੂੰ ਕੋਈ ਟੈਨਸ਼ਨ।
ਆਪਣੇ ਬਾਪੂ ਜੀ ਜਿਨ੍ਹਾਂ ਦੇ ਆਪਾਂ ਤੂੜੀ ਲਾਹ ਰਹੇ ਹਾਂ ਜੀ, ਤੇ ਬਾਪੂ ਜੀ ਕੁਛ ਕੁ ਕਹਿਣਾ ਚਾਹੋਗੇ ਆਪਣੇ ਬਾਰੇ ਵੀ ਆਪਾਂ ਤੂੜੀ ਲਵਾ ਰਹੇ ਹਾਂ ਜੀ ਘਰੇ?
ਬੋਲ ਪਾ ਕੇ ਹੱਥ ਕੱਢਣ ਲੱਗ ਗਿਆ।
ਮੈਂ ਬੋਲਦਾ, ਪੱਠੇ ਲੈ ਕੇ ਆਇਆ ਕੌਣ?
ਆ ਰਿਹਾ ਜੀ ਆਪਣੇ ਕੰਨੀ ਨਵਾਂ ਮੁੰਡਾ ਜਿਹੜਾ ਲੱਗਾ ਜੀ ਅੱਜ ਪਹਿਲੇ ਦਿਨ ਹੀ ਆਪਣੇ ਨਾਲ ਨਵਾਂ ਸੀਜ਼ਨ ਲਾਉਣ। ਤੇ ਕਿਵੇਂ ਵੀਰ, ਤੁਸੀਂ ਦੱਸੋਗੇ ਵੀ ਤੁਹਾਨੂੰ ਕਿੱਦਾਂ ਦਾ ਲੱਗਦਾ ਜੀ ਇਹ ਕੰਮ ਜੀ?
ਇਹ ਕੰਮ ਯਾਰ ਪੂਰਾ ਹੀ ਬਸ ਕੀ ਕਹਿ ਸਕਦੇ, ਵਿਚਾਰ ਹੀ ਹੈ ਨਹੀਂ, ਕੁਛ ਕਹਿ ਹੀ ਨਹੀਂ ਸਕਦਾ।
ਨਾ ਕਿਵੇਂ ਵੀ ਆਪਾਂ ਨੂੰ ਮੰਡੀ ਨਾਲੋਂ ਕੰਮ ਕਿੱਦਾਂ ਦਾ ਜੀ, ਸੌਖਾ ਕਿ ਔਖਾ?
ਮੰਡੀ ਨਾਲੋਂ 100 ਗੁਣਾ ਸੌਖਾ ਜੀ।
ਇੱਕ ਮੇਰੇ ਇੱਧਰ ਕਰੀ ਕੈਮਰਾ। ਇੱਕ ਬਈ ਅਸੀਂ ਨਾ ਉਹ ਬੰਦੇ ਸਿਫਤ ਕਰਾਂਗੇ ਗੱਲ ਸਾਹਿਬ ਬਾਈ ਬਾਹਰ ਵੀ ਜਾ ਕੇ ਆਇਆ।
ਹਾਂਜੀ।
ਮਤਲਬ ਸਾਡਾ ਮੇਨ ਬੰਦਾ ਦੁਬਈ ਦਾ ਰਾਜਾ ਉਹ।
ਕਿੱਥੇ?
ਸ਼ੇਖ, ਸ਼ੇਖ, ਸ਼ੇਖ।
ਸ਼ੇਖ ਸਾਹਿਬ ਜੀ, ਮਾੜੇ ਉਰੇ ਆਓਗੇ ਜੀ, ਤੁਸੀਂ ਦੂਰੋਂ ਇੱਥੇ ਦੀਂਹਦੇ ਨਹੀਂ ਜੀ।
ਨਹੀਂ।
ਚਲੋ ਦੱਸ ਗਏ, ਦੱਸ ਗਏ।
ਮਜ਼ਾਕ ਕਰੀ ਜਾਂਦੇ ਆ।
ਦੱਸ ਗਏ।
ਤੂੜੀ ਦਾ ਕੰਮ ਬਹੁਤ ਅੱਛਾ ਹੈ, ਪੈਸਾ ਬਹੁਤ ਜ਼ਿਆਦਾ ਬਣਦਾ।
ਪੈਸਾ ਵਧੀਆ ਬਣਦਾ। ਪੈਸੇ ਤਾਂ ਆਪਣਾ ਕਾਹਦਾ, hard work ਇਹਦਾ। ਚੱਲ ਐਂ ਚੱਲਦਾ, ਲੰਘੀ ਜਾਂਦੇ ਸਾਰੇ ਨਾਲ।
ਕਿਵੇਂ ਜੀ, ਤੁਹਾਨੂੰ ਸਾਹ ਸੂ ਆ ਜਾਂਦਾ ਹੁੰਦਾ ਤੂੜੀ 'ਚ ਕਿ ਬਸ ਰੱਬ ਦਾ ਨਾਂ ਹੀ ਆ ਜੀ?
ਇਹਦਾ ਰੱਬ ਦਾ ਨਾਂ ਹੀ ਹੈ ਜੀ ਕਿਤੇ।
ਕੌਣ ਆ ਖੜਾ ਯਾਰ?
ਤੇ
ਵਾਧਾ ਆਇਆ, ਕਦੇ ਸੌਖਾ ਵੀ ਆ।
ਇੱਕ ਆ ਕਾਂ ਜਿਹਾ ਖੜਾ ਜੀ ਇਹ ਜੀ।
ਇਹ ਵੀ ਸਾਡੇ ਨਾਲ ਹੀ ਪੁਰਾਣਾ ਹੀ ਹੈ ਇਹ ਵੀ।
ਇਹ ਪੇਂਟਰ ਹੈ ਜੀ।
ਇਹ ਵੀ ਪੇਂਟਰ ਆ।
ਮੈਂ ਆਹ, ਨਾਲੇ ਕਹਿੰਦੀ ਇਹ ਵੀ ਆਪਣਾ ਠੇਕੇਦਾਰ ਆ ਜੀ, ਹੈੱਡ ਠੇਕੇਦਾਰ ਆ ਜੀ।
ਇਹ ਠੇਕੇਦਾਰ ਆ, ਇਹ ਜਲੇਬੀਆਂ ਵਾਲੀਆਂ ਖਾਂਦਾ ਇਹ।
ਤੇ ਠੀਕ ਆ ਜੀ।
ਹਾਂ, ਇਹ ਜਲੇਬੀਆਂ ਦਾ ਮਾਹਰ ਆ। ਜੇ ਕਿਸੇ ਨੇ ਤੂੜੀ ਇਹ ਢਵਾਉਣੀ ਹੋਵੇ, ਜਲੇਬੀਆਂ ਨਾਲ ਇਹਦੇ, ਜਲੇਬੀਆਂ ਨਾਲ ਹੀ ਮੰਨ ਜਾਂਦਾ।
ਕਿਵੇਂ ਠੇਕੇਦਾਰ ਜੀ, ਤੁਸੀਂ ਕੋਈ ਸੀਜ਼ਨ ਬਾਰੇ ਕਹਿਣਾ ਚਾਹੋਗੇ ਜੀ?
ਬਸ ਕਹਿ ਚੁੱਕੇ।
ਠੇਕੇਦਾਰ ਦੀ ਭੈਣ ਖਾਣੀ ਤੁਸੀਂ ਯਾਰ, ਹੋਰ ਕੀ ਯਾਰ, ਰੱਸੀਆਂ ਬੰਨ੍ਹ ਕੇ ਤੁਸੀਂ।
ਹਾਂਜੀ ਹਾਂਜੀ, ਕੀ ਕਹਿੰਦੇ ਤੁਸੀਂ? ਹੁਣ ਬੋਲੋ ਜੀ, ਦੁਬਾਰਾ ਪ੍ਰਚਾਰ ਕਰਿਓ ਮਾੜਾ ਜੀ। ਇਹ ਬਸ।
ਚਲੋ ਹੁਣ ਨਾ ਆਪਣੀ ਆਉਣ ਵਾਲੀ ਆ ਟਰਾਲੀ, ਤੁਹਾਨੂੰ ਟਰਾਲੀ ਧੂੜ ਦੇਖੋ ਕਿੰਨੀ ਉੱਡਦੀ ਹੁੰਦੀ ਆ।
ਚਲੋ ਕੋਈ ਨਹੀਂ, ਬਾਕੀ ਆਹ ਬੁੜਾ ਜੀ ਆਹੀ ਕੰਮ 'ਚ ਮਜ਼ੇ ਕਰ ਰਿਹਾ।
ਟਰਾਲੀ ਆ ਚੁੱਕੀ ਆ ਲੈ, ਤੇ ਮੈਂ ਖੋਲ੍ਹਤਾ ਸੰਗਲ। ਟਰਾਲੀ ਵੀ ਲੈ ਲੈ।
ਬਸ ਹੁਣ ਆਪਣੇ ਰਾਮਦੀਪ ਸਿੰਘ ਜੀ ਪੱਤਰਕਾਰ ਤੇ ਜਿਹੜਾ ਨਵਾਂ ਮੁੰਡਾ ਜੀ ਆਪਣੇ ਨਾਲ ਲੱਗਾ ਜੀ ਸੀਜ਼ਨ ਲਾਉਣ, ਉਹ ਤੇ ਟਰਾਲੀ ਦੇ ਕੁੰਡੇ ਪਾਉਣਗੇ ਜੀ। ਚਲੋ ਜੀ, ਫਿਰ ਪਹਿਲਾਂ ਕੁੰਡੇ ਖੋਲ੍ਹੋ ਜੀ, ਫੇਰ ਆਪਾਂ ਟਰਾਲੀ ਖਾਲੀ ਕਰਦੇ ਆਂ ਜੀ।
ਅਗਲਾ ਕਹਿ ਹੁੰਦਾ ਵੀ ਸੌਖਾ ਕੰਮ ਆ ਹਨਾ। ਆਹ ਧੂੜ ਦੇਖੋ, ਤੁਹਾਨੂੰ ਧੂੜ ਤੋਂ ਹੀ ਪਤਾ ਲੱਗ ਜਾਣਾ ਵੀ ਕੀ ਹਾਲਾਤ।
ਪਰ ਇੱਕ ਗੱਲ ਆ ਜੀ ਵੀ ਮੰਡੀ ਦੇ ਸੀਜ਼ਨ ਨਾਲੋਂ 100 ਗੁਣਾ ਸੌਖਾ ਜੀ। ਚਲੋ ਜੀ, ਜਿੰਨਾ ਟਾਈਮ ਇਹ ਡਾਲੇ ਡੂਲੇ ਖੋਲ੍ਹਦੇ ਆ, ਓਨਾ ਟਾਈਮ ਆਪਾਂ ਆਹ ਆਪਦੀ ਪਰਮਾਨੀ ਤੂੜੀ ਵਾਲੀ ਐਨਕ ਜੀ ਲਾ ਲਈਏ ਜੀ। ਸੜੀ ਜੀ ਹੈ ਤਾਂ ਸੜੀ ਜੀ ਆ, ਪਰ ਯੂਟਿਊਬਰਾਂ ਕੋਲੇ ਤੁਹਾਨੂੰ ਪਤਾ ਇਹੋ ਜਿਹੀ ਹੁੰਦੀ ਹੈ ਜੀ ਐਨਕ ਤਾਂ।
ਜਦੋਂ ਕਮਾਈ ਹੋਣ ਲੱਗ ਗਈ ਅਮਰੀਕਨ ਡਾਲਰਾਂ ਚ, ਉਦੋਂ ਲਾਇਆ ਕਰਾਂਗੇ ਰੇਬਨ ਦੀ।
ਆਪਣੇ ਭੈਣ ਦੇ ਭਰਾਵਾਂ ਨਾਲ,
ਇੱਧਰ ਆ ਯਾਰ, ਤੂੰ ਵੀਡੀਓ ਇੱਧਰ ਆਉਣਾ।
ਭੈਣਾਂ ਦੇ ਭਰਾਵਾਂ ਨੇ ਜਦੋਂ ਆਪਣੇ ਨੇ ਪੂਰੀ ਸਪੋਰਟ ਕੀਤੀ, ਉਹ ਡਾਲਰ ਡੂਲਰ ਆਉਣ ਲੱਗ ਗਏ ਬਾਈ ਕੈਨੇਡਾ ਵਾਲੇ, ਤੇ ਉਦੋਂ ਚੱਲ ਆਪਾਂ ਐਨਕਾਂ ਤਕੜੀਆਂ ਤੁਕੜੀਆਂ ਲਾਇਆ ਕਰਾਂਗੇ। ਫਿਰ ਉਦੋਂ ਆਪਾਂ ਤੂੜੀ ਦੇ ਸੀਜ਼ਨ ਲਾਇਆ ਕਰਾਂਗੇ, ਪਰ ਘੱਟ ਵੱਧ। ਤੇ ਚਲੋ ਜੀ, ਹੁਣ ਆਪਾਂ ਕੁੰਡੇ ਪਾਉਂਦੇ ਆ ਜੀ ਤੇ ਦਿਖਾਉਂਦੇ ਆ ਜੀ ਤੁਹਾਨੂੰ ਆਪਾਂ।
ਪਰਮਾਤਮਾ ਲਵਾ ਵੀ ਨਾ।
ਹਾਂਜੀ।
ਆਹੀ ਸੀਜ਼ਨ ਲਾਉਣਾ ਆਪਾਂ।
ਮੇਰੇ ਤੇ ਕਰ ਯਾਰ, ਮੈਂ
ਇਹਨਾਂ ਨੇ ਆਪਣਾ ਕਿਰਪਾ ਕਰਤੀ ਸਾਰਿਆਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਬਾਈ, ਵੱਧ ਤੋਂ ਵੱਧ ਚੈਨਲ ਸਬਸਕ੍ਰਾਈਬ ਕਰੋ, ਲਾਈਕ, ਕਮੈਂਟ, ਸ਼ੇਅਰ ਪੂਰਾ ਦੱਬ ਕੇ ਕਰਿਓ। ਬਾਕੀ ਬਾਈ ਹੁਣੀ ਦੱਸਦੇ ਆ।
ਤੇ ਪਰ ਬਾਕੀ ਗੱਲ ਆ ਜੀ, ਕਮੈਂਟਾਂ 'ਚ ਕਿਸੇ ਨੇ ਗਾਲ ਨਹੀਂ ਕੱਢਣੀ।
ਹੋਰ।
ਉਹ ਚੱਕ ਚੱਲ ਕਾਬਲਾ।
ਆ ਮਾੜਾ ਜਿਹਾ ਨੇੜੇ ਲੈ ਕੇ ਚੱਲਦੇ ਆ, ਪਤਾ ਨਹੀਂ ਕਿੱਥੇ ਜੇ ਖੁੱਲ ਜੀ ਜਾਂਦੇ ਜੀ, ਅਸਾਂ ਕੁੰਡੇ ਪਾਉਂਦੇ ਜੀ ਇਹ। ਚੱਲ ਜੀ।
ਕੰਮ ਕੋਈ ਵੀ ਬਾਈ ਛੋਟਾ ਵੱਡਾ ਨਹੀਂ ਹੁੰਦਾ।
ਯਕੀਨ ਮੰਨੋ ਤਾਂ ਜੀ, ਆਹ ਗੱਲ ਦੀ, ਆਹ ਮੁੰਡੇ ਦੀ ਗੱਲ ਨੇ ਜਮਾਂ ਮੈਨੂੰ ਕੀਲ ਕੇ ਰੱਖਤਾ ਜੀ, ਵੀ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਜੀ।
ਚੱਲ ਬਾਬੇ।
ਚਲੋ ਜੀ, ਆਪਣੇ ਕੁੰਡੇ ਲੱਗ ਗਿਆ ਜੀ ਤੇ ਹੁਣ ਆਪਾਂ ਤੁਹਾਨੂੰ ਹਾਲਾਤ ਦਿਖਾਉਂਦੇ ਆ ਜੀ ਗਰ ਦੇ ਬਾਰੇ।
ਗਰ ਦੇ ਹਿਸਾਬ ਤੇ ਪਤਾ ਲੱਗ ਜਾਣਾ।
ਬਾਰੀ ਫੜੀ, ਬਾਰੀ ਬੈਠ ਗਈ।
ਰੁਕ, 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 ਰੁਕ।
ਓਹੋ, ਸੱਬਲ ਹੀ ਪੱਟੀ ਗਈ। ਸੱਬਲ ਨਿਕਲ ਗਈ ਸੀ ਜੀ ਤੇ ਇੰਨੇ ਬੁੰਡ ਪੰਗੇ ਕਰਨੇ ਪੈਂਦੇ ਆ, ਦੇਖ ਲਓ ਜੀ, ਸੱਬਲ ਫੇਰ ਕੱਢਣੀ ਪਈ ਜੀ।
ਮਾੜੀ ਲੈਫਟ
ਬਹੁਤ ਲਾਈਕ ਕਰਦੇ ਆ।
ਹਾਂਜੀ, ਹਾਂਜੀ, ਹਾਂਜੀ।
ਚੜ੍ਹ ਜਾ ਜੀ ਤੇ ਬਹਿ ਜਾ ਕਰਾ।
ਹੌਲੀ ਜ਼ੋਰ ਲਾਈ ਜਾਂਗਾ ਮਾੜਾ ਜਿਹਾ।
ਬਾਈ, ਗੰਦੀਆਂ ਮੰਦੀਆਂ ਚੀਜ਼ਾਂ ਨੂੰ ਤਾਂ ਤੁਸੀਂ ਬਹੁਤ ਰੱਜ ਕੇ ਸ਼ੇਅਰ ਕਰਦੇ ਹੋ।
ਹਾਂਜੀ।
ਨਾ, ਵੀਡੀਓ ਕੱਟ ਯਾਰ, ਇਹਦਾ ਸਾਰੇ ਸਵਾਦ ਕਰ ਯਾਰ। ਚੱਲ ਚੱਲ।
ਹੁਣ ਫੇਰ ਸੱਬਲ ਪੱਟੀ ਗਈ ਦੁਬਾਰਾ।
ਜੀ ਲਓ ਵੀ ਆਪਾਂ ਆ ਚੁੱਕੇ ਆ ਸੈਲਰ 'ਚ, ਜਿੱਥੇ ਆਪਾਂ ਲਾਹੁੰਦੇ ਹੁੰਨੇ ਆ। 100 ਟਰਾਲੀ ਸਿੱਧੀ ਪੈ ਜਾਂਦੀ ਆ ਤੇ ਆਪਣੇ ਬੰਦੇ ਬੈਠੇ ਆ ਸਾਰੇ ਨਾਲ ਹੀ। ਤੇ ਸਾਡੀ ਟਰਾਲੀ ਆ ਗਈ ਚੁੱਕੀ ਆ। ਉਹ ਦੇਖੋ ਉਧਰ ਆਉਂਦੀ ਨਾਲ ਨਾਲ ਟਰਾਲੀ, ਇਹ ਸੈਲਰ 'ਚ ਲਾਹੁੰਦੇ ਆ ਬਈ। ਇੱਥੇ ਕਿੰਨੀਆਂ ਲੈ ਗਈਆਂ ਬਈ ਗੱਲ ਟਰਾਲੀਆਂ? ਹਾਂ ਵੀ ਗੱਲ?
14। 14 ਜੀ।
14 ਟਰਾਲੀਆਂ ਲਾਤੀਆਂ ਇੱਥੇ ਤੇ ਹਜੇ ਦੇਖ ਲਓ ਤੁਸੀਂ 100 ਟਰਾਲੀ ਪਊਗੀ ਹਨਾ। ਇੱਥੇ ਸਾਡੇ ਲੱਗ ਜਾਣਾ ਬਈ ਹਫ਼ਤਾ। ਇਹ ਤੁਹਾਨੂੰ ਦਿਖਾਉਂਦੇ ਆ, ਅੱਧਾ ਭਰਤਾ ਸੀ ਤੇ ਹਜੇ ਪੈ ਜਾਣਗੀਆਂ ਇਹ ਟਰਾਲੀਆਂ ਬਹੁਤ ਹੀ। ਭਰਿਆ ਸੀ, 14 ਟਰਾਲੀਆਂ ਪਈਆਂ ਹਜੇ। ਦੇਖ ਲਓ ਕਿੰਨਾ ਜਲਸਾ ਵੱਡਾ ਇਹ ਚ। ਦੇਖੋ ਜੀ, ਆਹ ਹੁਣ ਟਰਾਲੀ ਆਉਂਦੀ ਆਪਣੀ ਉੱਧਰੋਂ, ਇਹ ਤੁਹਾਨੂੰ ਮਿਲਦੇ ਆਂ ਅੱਗੇ। ਡਰਾਈਵਰ ਸਾਹਿਬ ਜੀ।
ਟਰਾਲੀ ਲਓ ਵੀ ਮਿੱਤਰੋ, ਆਪਣੀ ਟਰਾਲੀ ਆ ਚੁੱਕੀ ਆ ਤੇ ਆਪਾਂ ਲਵਾਉਂਦੇ ਆ ਬੈਕ ਬਾਈ ਤੋਂ। ਉੱਥੇ ਲੱਗੂਗੀ ਬੈਕ।
ਟਰਾਲੀ ਆ ਗਈ ਹੈ ਜੀ ਸਾਡੀ ਤੇ ਹੁਣ ਅਸੀਂ ਲਾਹੁਣ ਜਾ ਰਹੇ ਹਾਂ।
ਹੁਣ ਲਾਹੁਣ ਜਾ ਰਹੇ ਆ।
ਟਰਾਲੀ ਲਾਹ ਕੇ ਤੇ ਚੱਕ ਕੇ ਵਿਹਲੇ ਹੋ ਜਾਣਾ ਜੀ ਅਸੀਂ।
Hard work ਹੈ ਆਪਣਾ। ਤੇ ਲਵਾਓ ਬੈਕ, ਓਏ ਟਰਾਲੀ ਤੇ ਲਵਾ ਚੱਲ ਜੰਟੇ। ਖੋਲੋ ਡਾਲੇ ਇਹਦੇ। ਲਓ ਜੀ, ਟਰਾਲੀ ਲਾ ਲਈ ਆਪਾਂ ਅੰਦਰ। ਉਧਰਲੀ ਸਾਈਡ ਲਵਾਉਣੀ ਹੁਣ, ਨਾਲ ਦੀ ਸਾਈਡ ਹੀ ਲਵਾਉਣੀ ਆ। ਤੇ ਉਧਰ ਪਾਏ ਵੇ ਸੰਗਲ ਆਪਣੇ, ਸੰਗਲਾਂ ਤੇ ਲਾ ਦੇਣੇ। ਪਹਿਲਾਂ ਡਾਲਾ ਖੋਲ ਲੈ ਚਾਚਾ, ਫਿਰ ਲੱਗਣਗੇ ਨਾਲ।
ਡਾਲਾ ਖੋਲ ਲੈ, ਡਾਲਾ ਜੀ। ਮਾੜਾ ਜਿਹਾ ਚਾਚੇ ਨੂੰ ਲੈ ਆ, ਪੁੱਛ
ਬੰਨ੍ਹ ਲਈਏ ਇੱਧਰ ਬਾਈ। ਚੱਲ ਖੋਲ।
ਲਿਆ ਪੁੱਤ। ਪਹਿਲਾਂ ਹੀ ਥੋੜਾ ਜਿਹਾ ਥੋੜਾ ਠੋਕ ਲਈਏ,
ਥੋੜਾ ਠੋਕ ਲਈਏ। ਇਹ ਮਿਹਨਤ ਵਾਲੀ ਕਮਾਈ ਹੈ ਭਾਈ, ਦਹਾਂ ਨੂੰ ਵੀ ਕਰਤਾ, ਤੁਹਾਨੂੰ ਆਪ ਹੀ ਪਤਾ ਗਰਦਾ ਕਿੰਨਾ ਹੁੰਦਾ ਇਹ ਚ। ਹੱਥ ਨੂੰ ਇਹ 2 ਕਿਲੋ ਗੁੜ ਖਾ ਜਾਂਦੇ ਸਾਰੇ। ਹਾਂ ਲਓ ਜੀ, ਆਪਾਂ ਹੁਣ ਪਾਉਣ ਲੱਗੇ ਆ ਸੰਗਲ। ਹਾਂ ਹਾਂ, ਪਾ ਨਾ ਕੁੰਡਾ। ਜੀ, ਆਪਾਂ ਸੰਗਲ ਪਾਤਾ ਉਹਨੂੰ ਤੇ ਹੁਣ ਆਪਣੀ ਟਰਾਲੀ ਜਾਣੀ ਆ ਖਿੱਚੀ। ਤੇ ਉਹਦਾ ਸਾਫ਼ ਕਰ ਲਈਏ। ਗਰਦਾ ਦੇਖੋ ਉੜਦਾ। ਗਰਦ ਦੇਖੋ ਕਿੰਨਾ ਉੱਠੀ। ਚਲੋ ਲਾਹ ਦਿੱਤਾ ਨੇ। ਧਰੋ ਸਕੰਜਾ। ਕਰ ਤੇ ਮੂਧਾ।
ਚੱਲ ਬਾਬਾ, ਬਾਬਾ ਚੱਲ, ਚੱਲ ਬਾਬਾ।
ਚੱਲ ਬਾਬਾ।
ਅੜੀ ਆ।
ਕਰਤਾ ਖਾਲੀ ਤਾਂ ਕਿੱਧਰ ਹੋ ਗਿਆ? ਬਾਅਦ ਚ ਖੋਲ ਲਿਆ ਤਾਂ ਖਾਸ ਸਕੰਜਾ।
ਰੱਸੀ ਜਾਓ ਤੋੜ ਦੀ ਐ ਬੰਨੀ ਰਹਿਣ ਦੂੰਗਾ। ਬੰਨੀ ਜਾਂਦੀ ਬਾਈ।
ਮੇਰਾ ਹੁਣ 50 ਸਾਲਾਂ ਦਾ ਲੇਟ ਲੱਗਦਾ
70 ਦਾ ਜਨਮ ਹੈ ਆਧਾਰ ਕਾਰਡ ਤੇ। ਹੈ ਚਾਚਾ, 70 ਦਾ ਜਨਮ ਆਧਾਰ ਕਾਰਡ ਤੇ ਦਾ।
ਇਹਦਾ?
ਹਾਂ, 70 ਦਾ।
ਇਹਦਾ 70 ਦਾ ਜਨਮ ਆ ਜੀ, 70 ਦਾ।
ਤੇ ਮੰਨ ਗਿਆ ਨਾ।
ਕੀ ਕਾਲੇ ਪੀਲੇ ਜਾਂਦੇ ਸੀ, ਉਦੋਂ ਪਤਾ ਹੋਵੇ ਨੂੰ।
ਹਾਂ।
ਜਿਹੜਾ ਹੱਥ ਦਾ ਬੱਚਿਆ ਸੀਗਾ, ਉਹਦੇ ਬਾਰੇ ਚੰਗੀ ਤਰ੍ਹਾਂ ਸੁਰਤ ਹੋਊ। ਹਾਂ, ਪਤਾ ਹੋਊ। 1983 ਹੋ ਪਿਆ।
ਉਹ ਫਿਰ ਜਿਹੜੇ ਉਦੋਂ ਦੰਗੇ ਹੋਏ ਸੀ, ਉਹਨਾਂ ਬਾਰੇ ਤੈਨੂੰ ਪਤਾ ਹੀ ਹੋਊਗਾ ਜੀ ਪੂਰਾ ਜੀ।
ਫੇਰ ਹੀ ਜਲੇਬੀਆਂ ਖਾਂਦਾ ਸੀ ਇਹ।
ਫਿਰ ਤੂੰ ਅਸੀਂ ਜਾ ਕੇ ਭਰਜਾਈ ਨੂੰ ਦੱਸੋ ਵੀ ਤੇਰੇ ਨਾਲ ਠੱਟੂ ਵੱਜ ਗਈ।
ਹਾਂਜੀ ਹਾਂਜੀ।
ਬੁੜੇ ਨੂੰ ਵਿਆਹ ਦੀ ਤੈਨੂੰ। ਹਾਂ। ਹਾਂ।
ਆਹ ਬੁੜੇ ਨਾਲ ਭਰਜਾਈ ਵਿਆਹ ਸੀ ਜੀ। ਉਹ ਹੈਗੀ ਆ 20-25 ਸਾਲਾਂ ਦੀ, ਇਹ 1970 ਵੇਲੇ ਦਾ ਜੀ। ਦੇਖ ਲਓ ਜੀ।
ਲੱਗੀਆਂ ਪੰਡਾਂ ਤੇ ਇੱਕ ਅਸੀਂ ਨਵਾਂ ਸਿਸਟਮ ਲਿਆਂਦਾ ਵੀ ਨਾਲ ਕੰਘਾ ਅੱਗੇ ਵੀ ਰੱਖਦੀ ਆ, ਕੰਘਾ ਹੋਰ ਬਣਵਾਇਆ ਸੀ ਨਵਾਂ। ਇਹ ਨਾ ਬਹੁਤ ਛੇਤੀ ਪੰਡਾਂ ਭਰੀਆਂ ਜਾਂਦੀਆਂ ਨੇ। ਤੇ ਲਓ ਭਾਈ, ਗਿੱਲ ਸਾਹਿਬ ਸਾਡੇ ਜਾਣਗੇ ਤਾਂ ਹੁਣ।
ਲਓ ਭਾਈ।
ਤੇ ਚੜ੍ਹਦੇ ਦੇਖਿਓ ਕਿਵੇਂ ਆ।
ਉਧਰ ਆ ਗਿੱਲ ਸਾਹਿਬ।
ਚੜ੍ਹਦੇ ਦੇਖਿਓ, ਇਹ ਲੋ ਗੇਅਰ ਲਾਇਆ ਵਾ।
ਉਧਰ ਆ ਗਿੱਲ ਸਾਹਿਬ, ਉਧਰ।
ਲੋ ਗੇਅਰ ਲੱਗਿਆ ਵਾ। ਦੇਖੋ ਜੀ, ਚੜ੍ਹਾਈ ਦੇਖੋ ਕਿੰਨੀ ਆ। ਹੌਲੀ ਹੌਲੀ ਜਾਣਾ ਸਾਡੇ ਬੰਦੇ ਨੇ ਤਾਂ। ਦੇਖੋ ਯਾਰ, ਲਾਈਕ ਕਮੈਂਟ ਸ਼ੇਅਰ ਕਰ ਦੇ। ਬੰਦਾ ਦੇਖੋ ਨਾ ਕਿੰਨਾ ਔਖਾ ਹੋ ਕੇ ਜਾਈ ਜਾਂਦਾ।
ਇੱਕ ਦਾ ਕੱਦ ਛੋਟਾ ਜੀ।
ਹਾਂ।
ਤੇ ਇੱਕ ਪੈਪ ਬਾਹਲੇ ਉੱਚੇ ਲੱਗਿਆ ਵੀ ਹੱਥ ਨਹੀਂ ਜਾਂਦਾ।
ਹੱਥ ਨਹੀਂ ਜਾਂਦਾ।
ਤਾਂ ਲਮਕ ਕੇ।
ਦੇਖੋ, ਉਹ ਸਿਰੇ ਤੇ ਆਣਾ, ਦੇਖੋ, ਤੁਸੀਂ ਦੇਖ ਲਓ ਉੱਥੇ ਤੱਕ।
ਉਹ ਖੂੰਜੇ 'ਤੇ ਆਣਾ ਜੀ।
ਦੇਖ ਲਓ ਕਿੱਡੀ ਦੂਰ ਅਸੀਂ ਇੱਥੇ ਖੜੇ ਆ।
ਜਿਵੇਂ ਉੱਪਰੋਂ ਛੱਤ ਤੋਂ ਬੈਠੀ ਕਿਰਲੀ ਨਹੀਂ ਬੰਦੇ ਕਨੀ ਝਾਕਦੀ ਹੁੰਦੀ ਜੀ, ਤੇ ਉਵੇਂ ਝਾਕਣਾ ਜਿਹੜੀ। ਬਾਕੀ ਤੁਹਾਨੂੰ ਦਿਖਾ ਦਿੰਦੇ ਜਿਵੇਂ ਆਪਾਂ ਤੂੜੀ ਦੇ ਵਿੱਚ ਆਪਣੀ ਮੁਰਗੀ ਜਾਂ ਬਿੱਲੀ ਆਂਡੇ ਊਂਡੇ ਬੱਚੇ ਦਿੰਦੀ ਆ ਜੀ, ਤੇ ਉਹ ਖੂੰਜੇ 'ਚ ਬਹਿ ਕੇ ਤੁਹਾਨੂੰ ਦਿਖਾਵਾਂਗੇ ਜੀ। ਚਲੋ ਜੀ।
ਖੜ ਗਿਆ।
ਮਾੜਾ ਜਿਹਾ ਦਿਖਾਓ ਕੈਮਰਾ।
ਚੱਲ ਗਿੱਲ ਸਾਹਿਬ ਜੀ, ਤੁਰੋ।
ਚਲੋ ਗਿੱਲ ਸਾਹਿਬ ਜੀ।
ਚਲੋ, ਵੀਡੀਓ ਬਣੀ ਜਾਂਦੀ ਆ।
ਪਹੁੰਚੋ ਜੀ।
ਪਹੁੰਚੋ, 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 ਚਲੋ, ਚਲੋ।
ਚੜ੍ਹਿਆ ਨਹੀਂ ਜਾਣਾ।
ਚੜ੍ਹਿਆ ਕਿਵੇਂ ਨਹੀਂ ਜਾਣਾ?
ਜੋ ਮਾੜਾ ਜਿਹਾ ਹੋਸ਼, ਹੋਸ਼ ਜੋ ਆ ਕੇ ਮਾੜਾ ਜਿਹਾ।
USA ਤੋਂ ਬਲੌਗਰ ਆਏ ਹੋਏ ਆ ਵੀਡੀਓ ਬਣਾਉਣ ਸਪੈਸ਼ਲ ਤੁਹਾਡੀ।
ਦੇਖੋ, ਲੱਗ ਗਿਆ ਸੁਣੀ ਭਰਨਾ ਜੀ।
ਵੀਡੀਓ ਨੂੰ ਸਹਿਯੋਗ ਦਿਓ ਤੇ ਉੱਪਰ ਚੜ੍ਹੋ।
ਸਾਡਾ ਬੰਦਾ ਦੇਖੋ, ਇੱਥੋਂ ਦੇਖੋ, ਇਸ ਹਿਸਾਬ ਨਾਲ ਦੇਖੋ ਕਿੱਡੀ ਦੂਰ ਹੈ। ਹੋ ਗਿਆ ਜੀ। ਚਲੋ ਬਈ, ਹੁਣ ਚੱਕ ਲਈ ਅਸੀਂ ਆਹ ਜਿਹੜੀ ਟਰਾਲੀ ਆਈ ਆ ਤੂੜੀ ਦੀ ਸਾਡੀ, ਫਿਰ ਤੁਹਾਨੂੰ ਮਿਲਦੇ ਆ ਅੱਗੇ। ਤੇ ਅੱਜ ਕਿੰਨੀਆਂ ਟਰਾਲੀਆਂ ਲਾਉਣ, ਤੁਹਾਨੂੰ ਸਾਰਾ ਕੁਝ ਦੱਸਾਂਗੇ। ਓਕੇ।
ਏਜੰਟ ਨੂੰ ਜ਼ਰੂਰ ਮਿਲਣਾ ਜੀ।
ਹਾਂ।
ਮੋਗਾ ਜ਼ਿਲ੍ਹਾ ਪਿੰਡ ਗਾਜੀਆਣਾ ਗੋਰੀਏ, ਵੱਢ ਖਾਣਿਆਂ ਦਾ ਜਿੱਥੇ ਰਹਿੰਦਾ ਲਾਣਾ ਗੋਰੀਏ। ਮੋਗਾ ਜ਼ਿਲ੍ਹਾ ਪਿੰਡ ਗਾਜੀਆਣਾ ਗੋਰੀਏ, ਵੱਢ ਖਾਣਿਆਂ ਦਾ ਜਿੱਥੇ ਰਹਿੰਦਾ ਲਾਣਾ ਗੋਰੀਏ। ਪਿਆਰ ਨਾਲ ਮੰਗੀ ਤੈਨੂੰ ਜਾਨ ਵੀ ਮਿਲੂ, ਨਾ ਆਕੜਾਂ ਨਾਲ ਮਿਲੂ ਤੈਨੂੰ।